ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ satnam bijliwal। ਦੋਸਤੋ, ਇੱਥੇ ਆਪਾਂ ਸਾਰੇ ਜਾਣੇ ਗਰਾਊਂਡ 'ਚ ਬੱਚਿਆਂ ਦੇ ਨਾਲ ਕ੍ਰਿਕਟ ਖੇਡਣ ਡਏ ਹਾਂ ਤੇ ਆਹ ਇੱਕ ਵੀਰ ਆਇਆ ਵਾ, ਇਹ ਪਤਾ ਨਹੀਂ ਹੁਣ ਇਹਨਾਂ ਦਾ ਇਹ ਕਿਹੜਾ ਕਾਰੋਬਾਰ ਹੁੰਦਾ ਵਾ। ਆਂਹਦਾ ਮੈਂ ਬਹਿਰੂਪੀਆ ਬਣਦਾ ਵਾਂ ਤੇ ਮੈਨੂੰ ਤੇ ਕਿਸੇ ਬੰਨੇ ਬਹਿਰੂਪੀਆ ਲੱਗਣ ਨਹੀਂ ਡਿਆ।
मैं सब अच्छे परिवार में खुश करता हूँ नहीं वीर जी, जोकर बना हुआ हूँ मैं।
ਤੇ ਇਹ ਹੁਣ ਆਂਹਦਾ ਕਿ ਮੈਂ ਬਟਾਲੇ ਤੋਂ ਆਇਆ ਵਾਂ ਤੇ ਅਸੀਂ ਸਾਲ 'ਚ ਇੱਕ ਵਾਰੀ ਆਉਂਦੇ ਆਂ। ਹੁਣ ਤੁਸੀਂ ਦੱਸ ਸਕਦੇ ਹੋ ਕਿ ਇਹ ਬਹਿਰੂਪੀਏ ਜਿਹੜੇ ਸਾਰੇ ਬਾਹਰੋਂ ਆਉਣਗੇ, ਕੋਈ ਪੰਜਾਬ 'ਚੋਂ ਨਹੀਂ ਬਣ ਸਕਦਾ? ਇਹ ਪਤਾ ਨਹੀਂ, ਇਹ ਕਿੱਥੋਂ ਆਏ ਹੋ, ਬਿਹਾਰ ਤੋਂ?
एमपी इंदौर, मध्य प्रदेश का हूँ।
ਇਹ ਮੱਧ ਪ੍ਰਦੇਸ਼ ਤੋਂ ਇੱਥੇ ਆਇਆ ਬਹਿਰੂਪੀਆ ਬਣਨ, ਜੋਕਰ ਬਣਨ। ਤੇ ਮੱਧ ਪ੍ਰਦੇਸ਼ 'ਚ ਨਹੀਂ ਇਹ ਕੰਮ ਚੱਲਦਾ?
चलता है ना सर जी, रामलीला करते हैं, जैसे इधर करते हैं ना दशहरे पे, इधर उधर हम रामलीला करने चले जाते हैं।
ਉਹ ਤੇ ਉੱਥੇ ਕਰਿਆ ਕਰੋ।
वीर जी, उधर रामलीला करते हैं, उधर बस रामलीला के समय चलता है। अपने 10 सालों से चल रहा है अंकल ये काम।
ਮੰਨ ਲਓ ਜੇ ਬਾਈ ਚਾਂਸ ਕੋਈ ਇੱਥੇ ਵਾਰਦਾਤ ਹੁੰਦੀ ਆ ਫੇਰ?
वो अपने थाने से मंजूरी लेते हैं ना अंकल जी।
ਕੋਈ ਹੈਗੀ ਮਨਜ਼ੂਰੀ?
वो अपने बड़े भाई के ਕੋਲ है।
ਨਹੀਂ, ਫਿਰ ਤੂੰ ਵੀ ਮਨਜ਼ੂਰੀ ਲੈ ਕੇ ਘੁੰਮਣਾ।
हाँ, तो मैं भी लेके घूमता हूँ, पर
ਇੱਕ ਫੋਟੋ ਕਾਪੀ ਤੂੰ ਵੀ ਕਰਾ ਕੇ ਰੱਖ।
अभी सर जी, वो थाने की मंजूरी होगी जिसके, वो सबसे सारे पिंड हैंगे।
ਅੱਛਾ ਜੀ, ਇਹ ਕਹਿੰਦਾ ਕਿ ਮੇਰੇ ਕੋਲ ਥਾਣੇ ਦੀ ਮਨਜ਼ੂਰੀ ਆ, ਠੀਕ ਆ, ਪਰ ਇਹਦੇ ਕੋਲ ਇਸ ਵੇਲੇ ਕੋਈ ਕਾਗਜ਼ ਪੱਤਰ ਨਹੀਂ ਆ। ਤੇ ਤੂੰ ਸਾਡੇ ਪਿੰਡ ਦੇ ਸਰਪੰਚ ਕੋਲ ਮਨਜ਼ੂਰੀ ਲਈ? ਉਹ ਉਹਨਾਂ ਦੀ ਕੋਈ ਸਟੈਂਪ ਵਾਲਾ ਕਾਗਜ਼? ਹਾਂ, ਇੱਕ ਹੋਰ ਹੈਗਾ ਵਾ।
ਜ਼ੂਮ ਕਰ, ਜ਼ੂਮ।
ਆਹ ਸਾਰੇ ਵੀਰ ਕ੍ਰਿਕਟ ਖੇਡਣ ਡਏ ਜੀ ਸਾਡੇ, ਤੇ ਬਹੁਤ ਹੋਣਹਾਰ ਬੱਚੇ ਨੇ। ਇਹਨਾਂ ਵਿੱਚੋਂ ਹੀ ਕੁਝ ਬੱਚੇ ਜਿਹੜੇ ਆ ਨੈਕਸਟ ਟਾਈਮ IPL ਵਗੈਰਾ 'ਚ ਮਤਲਬ ਕਿ ਜਾ ਸਕਦੇ ਨੇ, ਜਿੰਨੀ ਵਧੀਆ ਇਹਨਾਂ ਦੀ ਗੇਮ ਹੈ ਨਾ। ਤੇ ਧੰਨਵਾਦ ਸਾਡੇ ਪਿੰਡ ਦੀ ਪੰਚਾਇਤ ਦਾ, ਤੇ ਜਿਨ੍ਹਾਂ ਨੇ ਇਹ ਗਰਾਊਂਡ ਜਿਹੜੀ ਆ ਐਤਕਾਂ 2 ਕਿੱਲੇ ਦੀ ਗਰਾਊਂਡ ਛੱਡੀ ਆ, ਤੇ ਬਹੁਤ ਬਹੁਤ ਧੰਨਵਾਦ। ਹਾਂਜੀ ਵੀਰ ਜੀ, ਲਿਆਏ ਹੋ ਕਾਗਜ਼?
जी, इस वक्त मैं कुछ नहीं कह सकता क्योंकि मेरे पास कागज नहीं है कोई। मैं आपको कल जाके दे सकता हूँ, आप और सरपंच से पूछ सकते हैं।
ਇਹ ਕਹਿ ਰਿਹਾ ਜੀ, ਇਸ ਵੇਲੇ ਮੇਰੇ ਕੋਲ ਕਾਗਜ਼ ਹੈ ਨਹੀਂ। ਪਹਿਲਾਂ ਇੱਥੋਂ ਕਾਗਜ਼ ਲੈਣ ਗਿਆ ਸੀ ਆਪਣੇ ਬੜੇ ਬਾਈ ਕੋਲ, ਕਹਿੰਦਾ ਸੀ ਵੀ ਮੇਰੇ ਕੋਲ ਮਨਜ਼ੂਰੀ ਹੈਗੀ ਤੁਹਾਡੇ ਪਿੰਡ ਦੇ ਸਰਪੰਚ ਦੀ। ਹੁਣ ਬੋਲ ਰਿਹਾ ਕਿ ਮੇਰੇ ਕੋਲ ਹੈ ਨਹੀਂ। ਹੁਣ ਦੱਸ ਮਾੜਾ ਜਿਹਾ ਕਿ ਮਨਜ਼ੂਰੀ ਹੈਗੀ ਆ?
हाँ, हैगी वीर जी।
ਕਿੱਥੇ ਆ?
कल आके दस दूंगा आपको, कल वीडियो बना लेना। वीर जी, मैं की कर सकता हूँ, कागज
ਇੱਕ ਮਿੰਟ, ਬੈਕ ਡੇਟ 'ਚ ਮਨਜ਼ੂਰੀ ਨਹੀਂ ਲੈਣੀ। ਅੱਜ ਦੀ ਤਰੀਕ, ਅੱਜ ਕਿੰਨੀ ਤਰੀਕ ਆ? ਕਿੰਨੀ ਆ ਵੀ? 25 ਆ?
25 ਤਰੀਕ ਹੈ।
25? 26। 26 ਤਰੀਕ 'ਚ ਮਨਜ਼ੂਰੀ ਚਾਹੀਦੀ ਆ। ਤੇ ਮੈਂ ਸਰਪੰਚ ਸਾਹਿਬ ਨੂੰ ਫੋਨ ਕਰਨ ਲੱਗਾ।
तीसरा दिन हैगा वीर जी।
ਕਿੰਨੇ ਦਿਨ? ਤੀਸਰਾ ਦਿਨ।
अपने मंजूरी 4-5 दिन, 6-7 दिन के लेते हैं।
ਚੱਲ ਠੀਕ ਹੈ, ਕਰੋ ਮੌਜਾਂ ਫਿਰ। ਮਨਜ਼ੂਰੀ ਜ਼ਰੂਰੀ ਹੈ, ਠੀਕ ਹੈ।
इनको बोल दो, नेक्स्ट वीडियो में मिलेंगे, कल आके बता दूंगा।
ਓਕੇ, ਓਕੇ, ਓਕੇ ਜੀ। ਠੀਕ ਹੈ। ਚਲੋ ਕੋਈ ਨਹੀਂ, ਕੱਲ੍ਹ ਵੇਖੋ ਮਨਜ਼ੂਰੀ ਲੈ ਕੇ ਆਉਂਦਾ ਕਿ ਨਹੀਂ ਆਉਂਦਾ, ਕਿਉਂਕਿ ਇਹੋ ਜਿਹੇ ਲੋਕ ਹੀ ਵਾਰਦਾਤਾਂ ਕਰ ਸਕਦੇ ਨੇ। ਕਈ ਵਾਰੀ ਇਹ ਹੁੰਦਾ ਵਾ ਕਿ ਇਹ ਬਹਿਰੂਪੀਏ ਬਣ ਕੇ ਘਰ ਘਰ ਦਾ ਮਤਲਬ ਜਾਇਜ਼ਾ ਲੈ ਲੈਂਦੇ ਆ, ਵੇਖ ਲੈਂਦੇ ਆ ਕਿ ਕਿਹੜੇ ਘਰ 'ਚ ਕਿੰਨੇ ਕੁ ਜਾਣੇ ਰਹਿੰਦੇ ਜਾਂ ਕਿੱਥੋਂ ਆਪਾਂ ਕਿਹੜੀ ਕੰਧ ਨੀਵੀਂ ਆ, ਕਿਹੜੀ ਉੱਚੀ ਆ, ਕਿੱਥੇ ਕੈਮਰਾ ਲੱਗਾ, ਕਿੱਥੇ ਨਹੀਂ ਲੱਗਾ। ਬਾਕੀ ਚਲੋ, ਤੁਸੀਂ ਵੀ ਜ਼ਰੂਰ ਆਪਣੀ ਰਾਏ ਦਿਓ। ਧੰਨਵਾਦ ਦੋਸਤੋ, ਰੱਬ ਰਾਖਾ।